ਕਾਇਨਾ ਰਜੇ, ਮੈਨੂੰ ਗੱਲ ਦੱਸੋ ਇੱਕ, ਜਦੋਂ ਮਹਿਮਾ ਦਾ ਬਰਥਡੇ ਸੀਗਾ, ਤੂੰ ਮਹਿਮਾ ਨੂੰ ਕੋਈ ਗਿਫਟ ਦਿੱਤਾ ਸੀ ਕਿ ਨਹੀਂ?
ਹਾਂਜੀ।
ਕਿਹੜਾ ਗਿਫਟ ਦਿੱਤਾ ਸੀ?
ਕਲਰਸ ਦਿੱਤੇ ਸੀ ਮੈਂ।
ਕਲਰਸ ਦਿੱਤੇ ਸੀ। ਤੂੰ ਮਹਿਮਾ ਨੂੰ ਕਲਰਸ ਕਦ ਦਿੱਤੇ?
ਹਾਂਜੀ। ਕਿਉਂਕਿ ਇਹਨੂੰ ਪੇਂਟਿੰਗ ਕਰਨ ਦਾ ਬਹੁਤ ਸ਼ੌਂਕ ਆ।
ਸ਼ੌਂਕ ਆ ਤੈਨੂੰ ਹੈ? ਵਾਹ ਬਈ ਵਾਹ। ਅੱਛਾ, ਮੈਨੂੰ ਐਵੇਂ ਦੱਸੋ ਫਿਰ, ਅੱਜ ਗੁਰੂ ਅਰਜਨ ਦੇਵ ਜੀ ਦਾ ਬਰਥਡੇ ਆ, ਤੁਸੀਂ ਬਾਬਾ ਨੂੰ ਕੀ ਗਿਫਟ ਦੇਣਾ ਫਿਰ?
ਹਮ।
ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਂਗੇ।
ਦਾ ਪਾਠ ਕਰਾਂਗੇ।
ਲੈ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਅੱਜ ਕਾਹਤੇ ਕਰਨਾ ਆ?
ਕਿਉਂਕਿ ਉਹਨਾਂ ਨੇ ਬਾਬਾ ਜੀ ਨੇ ਲਿਖਿਆ ਤਾਂ ਹੀ ਅਸੀਂ ਪਾਠ ਕਰਾਂਗੇ
ਅਸੀਂ ਹੁਣ ਅਸੀਂ ਪਾਠ ਕਰਾਂਗੇ
ਹਾਂ,
ਤੇ ਹੋਣਗੇ।
ਤਦ ਬਹੁਤ ਖੁਸ਼ ਹੋਣਗੇ।
ਵਾਹ ਬਈ ਵਾਹ। ਦੇਖੋ, ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਇਹ ਬੱਚੀਆਂ ਕਹਿੰਦੀਆਂ ਵੀ ਅਸੀਂ ਉਹਨਾਂ ਦਾ ਲਿਖਿਆ ਹੋਇਆ ਪਾਠ ਸੁਖਮਨੀ ਸਾਹਿਬ ਜ਼ਰੂਰ ਕਰਨਾ ਅੱਜ, ਕਿਉਂਕਿ ਜਿਹੜੇ ਬੰਦੇ ਦਾ ਬਰਥਡੇ ਹੁੰਦਾ ਆ, ਜੇ ਆਪਾਂ ਉਹਦੀ ਪਸੰਦ ਦੀ ਚੀਜ਼ ਦਾ ਗਿਫਟ ਉਹਨਾਂ ਨੂੰ ਦਈਏ, ਉਹ ਤਾਂ ਖੁਸ਼ ਹੋਣਗੇ। ਤੇ ਗੁਰੂ ਅਰਜਨ ਦੇਵ ਜੀ ਨੇ gurbani ਲਿਖੀ ਆ, ਸੁਖਮਨੀ ਸਾਹਿਬ ਲਿਖਿਆ। ਅੱਜ ਮੇਰੀ ਬੇਨਤੀ ਹੈ, ਜਿਵੇਂ ਬੱਚੀਆਂ ਨੇ ਪਾਠ ਕਰਨਾ, ਤੁਸੀਂ ਸਾਰੇ ਅੱਜ ਸੁਖਮਨੀ ਸਾਹਿਬ ਦਾ ਜ਼ਰੂਰ ਪਾਠ ਕਰਿਓ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ ਜੀ।